ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੇਰੋਂ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਢੋਟੀਆਂ ਦੀ। ਨੌਸ਼ਹਿਰੇ ਪੰਨੂਆਂ ਤੋਂ ਵੀ 5 ਕਿਲੋਮੀਟਰ ਦੀ ਦੂਰੀ ਆ। ਤੇ ਵੀਰ ਹਰਜੀਤ ਸਿੰਘ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਜਦੋਂ ਦੋਸਤੋ ਬਿਲਕੁਲ ਨਵੇਂ ਨਗ ਆਉਂਦੇ ਆ ਤੇ ਵੀਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਦਾ। ਦੋ ਵਹਿੜਾਂ ਨੇ ਤੇ ਦੋ ਹੀ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਵੀਰ ਹਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਬੜੇ ਵਧੀਆ, ਚੰਗੇ, ਠੀਕ ਠਾਕ ਜੀ।
ਚੜ੍ਹਦੀ ਕਲਾ ਵੀਰ ਜੀ।
ਹਰਜੀਤ ਭਰਾ, ਅੱਜ ਪਸ਼ੂ ਚਾਰ ਵਿਕਾਊ ਆਪਣੇ ਕੋਲ?
ਹਾਂਜੀ ਵੀਰ ਜੀ, ਚਾਰ ਨਗ ਹੈ ਜੀ, ਦੋ ਮੱਝਾਂ ਨੇ, ਦੋ ਗਾਵਾਂ ਨੇ।
ਅੱਛਾ ਅੱਛਾ ਜੀ, ਸੋਏ ਸਵਾਏ ਕਿ ਗੱਭਣੀਆਂ ਸਾਰੇ?
ਨਹੀਂ ਵੀਰੇ, ਆਪਣੇ ਕੋਲ ਦੋ, ਇੱਕ ਮੱਝ ਤੇ ਇੱਕ ਗਾਂ ਜਿਹੜੀ ਉਹ ਗੱਭਣ ਆ, ਤੇ ਬੂਰੀ ਮੱਝ ਆ ਜਿਹੜੀ ਉਹ ਸੂਈ ਆ, ਤੇ ਇੱਕ ਜਿਹੜੀ ਆ 4 ਨੰਬਰ ਤੇ ਕਾਲੀ ਬੱਧੀ ਆ ਗਾਂ, ਉਹ ਆਪਣੀ ਤੋਕੜ ਆ ਜੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇੱਕ ਤੋਕੜ ਆ ਤੇ ਜਿਹੜੀ ਇਹ ਬੂਰੀ ਦਾ ਕੀ ਵੇਰਵਾ ਦਿੱਤਾ?
ਬੂਰੀ ਦਾ ਵੀਰ ਆਪਣਾ ਵੇਰਵਾ ਇੱਦਾਂ ਵੀ ਇਹ ਹੈਗੀ ਤੇ ਸੂਈ ਆ ਤੇ ਬੱਚਾ ਮਰਿਆ ਦਾ।
ਬੱਚਾ ਮਰਿਆ ਬਿਨ ਬੱਚੇ ਤੋਂ, ਤੇ ਇਹ ਗੱਭਣ ਹੈ।
ਹਾਂਜੀ ਹਾਂਜੀ। ਇਹ ਗੱਭਣ ਵੀਰ ਜੀ।
ਠੀਕ ਆ। ਹਰਜੀਤ ਭਾਈ, ਪਹਿਲੇ ਨੰਬਰ ਤੋਂ ਇੱਥੋਂ ਹੀ ਸਟਾਰਟ ਕਰ ਲਈਏ, ਠੀਕ ਆ। ਇਹ ਗੱਭਣ ਮੱਝ ਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀਰੇ ਆਪਣਾ ਜਿਹੜੀ ਮੱਝ ਆ ਤੀਜਾ ਸੂਆ ਸੂਣ ਜਾ ਰਹੀ ਆ।
ਹਾਂਜੀ।
ਠੀਕ ਹੈ ਜੀ। ਤੇ ਮੋਹਰਾ ਇਹਦਾ ਵੀ ਫੁੱਲ ਪੱਖ ਰੱਖਦੀ ਆ, ਤੇ ਬਾਕੀ ਸਰੀਰ ਵੱਲੋਂ ਤੁਹਾਨੂੰ ਦਿਖ ਨਹੀਂ ਡਿਆ ਕਿ ਫੁੱਲ ਬਾਡੀ ਮਤਲਬ ਹੈਵੀ weight ਦੀ ਹੈਗੀ ਆ।
ਬਿਲਕੁਲ ਵਜਨਦਾਰ ਆ ਪੂਰੀ।
ਹਾਂਜੀ ਹਾਂਜੀ।
ਠੀਕ ਆ।
ਤੇ 26 ਤਰੀਕ ਨੂੰ ਵੀਰ ਜੀ ਦਿਨ ਪੂਰੇ ਕਰਦੀ ਆ ਇਹ। ਤੇ ਲੇਵਾ ਲੂਵਾ ਬਹੁਤ ਸੋਹਣਾ ਲੱਗਾ ਕੱਟ ਵਾਲਾ।
ਆ ਲਓ ਜੀ।
ਕਿਸੇ ਬੰਨੇ ਸੰਧੂ ਸਾਹਿਬ ਕੋਈ ਵੀ ਕਿਤੇ ਮਤਲਬ ਬਾਈ ਸ਼ਾਹੀ ਵਾਲਾ ਕੋਈ ਕੰਮ ਨਹੀਂ ਇਹਦਾ, ਐ ਬਿਲਕੁਲ ਪ੍ਰੋਪਰ ਬਰਾਬਰ ਮਗਰਲੇ ਦਾ ਮਗਰਲਾ ਗਾਲੇ ਨਾਲ ਗੱਲ ਆਊਗਾ।
ਜੀ। ਤਾਂ ਦਿਨ ਹਜੇ ਕੱਢ ਜੂ ਕੋਈ 5-4 ਦਿਨ ਕਿ ਜ਼ਿਆਦੇ?
ਹਾਂਜੀ। ਇਹ 26 ਨੂੰ ਵੀਰੇ ਦਿਨ ਪੂਰੇ ਕਰਦੀ ਏ।
26 ਨਵੰਬਰ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਤਿੱਪਣਾ ਬਿਲਕੁਲ ਇੱਕ ਨੰਬਰ।
ਬਿਲਕੁਲ ਓਕੇ ਵੀਰੇ। ਬਾਕੀ ਹੈ ਵੀ ਪੋਲੀ ਆ ਵੀਰ, ਟਿੱਪਣ ਦੇ ਵਿੱਚ ਆਪਾਂ ਭਰਾ ਕੇ ਵੇਖੀ ਆ, ਜਮਾ ਪੋਲੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਤਿੱਪਣ ਦੇ ਵਿੱਚ ਇੱਕ ਨੰਬਰ ਆ। ਬਾਕੀ ਫੇਸ ਕੁਆਲਿਟੀ ਵੇਖੋ, ਚੈੱਕ ਕਰੋ, ਠੀਕ ਆ ਜੀ। ਬਾਕੀ ਥਣ ਲੇਵਾ ਤੁਸੀਂ ਆ ਚੈੱਕ ਕਰੋ, ਠੀਕ ਆ ਜੀ। ਸੋ ਨਾਰਮਲੀ ਰਾਜੀ ਆ, ਵਜਨਦਾਰ ਆ ਤੇ 5-4 ਦਿਨ ਦੋਸਤੋ ਅੰਦਾਜ਼ਨ ਜਿਹੜੇ 5-4 ਦਿਨ ਲੈ ਕੇ ਜਾ ਸਕਦੀ ਹੈ, ਠੀਕ ਆ। ਸੋ ਲੇਵੇ ਲੂਵੇ ਦੀ ਬਣਤਰ ਕਾਫੀ ਸੋਹਣੀ ਆ। ਬਨਾਤ ਨਾਲ ਜਿੰਨਾ ਵੀ ਅੱਜ ਕੰਪਲੀਟ ਕੀਤਾ, ਬਿਲਕੁਲ ਜਿੰਨਾ ਕੁ ਲੇਵਾ ਅਗਾਂਹ ਨੂੰ ਦੋਸਤੋ ਓਨਾ ਕੁ ਪਛਾਣ ਜਿਹੜਾ ਬਿਲਕੁਲ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਆ। ਸੋ ਚੌੜੇ ਪਿੱਠ ਪੁੜੇ ਦੀ ਆ, ਪੂਰੀ ਰਾਜੀ ਆ, ਵਜਨਦਾਰ ਆ ਤੇ ਹਾਈਟ ਕੱਦ ਦੀ ਕਾਫੀ ਸੋਹਣੀ ਆ, ਠੀਕ ਆ। ਉੱਚੇ ਹਾਈਟ ਕੱਦ ਦੇ ਵਿੱਚ ਆਹ ਦੇਖੋ ਜੀ, ਠੀਕ ਆ ਜੀ। ਇੱਕ ਸਾਰ ਲੇਵਾ ਭਰਾਵੋ, ਬਿਲਕੁਲ ਪੱਧਰ ਬਖਾਲਾ, ਜਿੰਨਾ ਕੁ ਅਗਾਂਹ ਨੂੰ ਮੈਂ ਜ਼ਿਕਰ ਕੀਤਾ ਦੋਸਤੋ ਓਨਾ ਕੁ ਪਛਾਣ ਬਣਾ ਕੇ ਤਿਆਰ ਕੀਤਾ, ਠੀਕ ਆ। ਸੋ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆਹ ਦੇਖੋ ਜੀ, ਠੀਕ ਆ। ਆਲਮੋਸਟ ਜੇਕਰ ਆਪਾਂ ਦੋਸਤੋ ਗੱਲ ਕਰ ਲਈਏ ਤਾਂ ਬਿਲਕੁਲ ਤਿਆਰੀ ਮੁਕੰਮਲ ਵੀ ਕੋਈ ਵੀਰ ਮੰਨ ਸਕਦਾ ਹੈ, ਸਫ਼ਰ 'ਚ ਜਾਂਦਿਆਂ ਵੀ ਪਸ਼ੂ ਸੂ ਸਕਦਾ। ਬਾਕੀ 2-4 ਦਿਨ ਸਟੇ ਰਵੇ, ਇੱਕ ਜਗ੍ਹਾ ਤੇ ਖੜਾ ਰਵੇ ਤੇ ਦੋਸਤੋ 2 ਤੋਂ 3 ਦਿਨ 4 ਦਿਨ ਲੈ ਕੇ ਵੀ ਜਾ ਸਕਦਾ, ਠੀਕ ਆ। ਤੇ ਇਹ ਤੁਸੀਂ ਬਿਲਕੁਲ ਇੱਕ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰ ਸਕਦਾ।
ਠੀਕ ਆ। ਹਰਜੀਤ ਭਾਈ, ਮੱਝ ਕਾਫੀ ਚੰਗੀ ਆ।
ਹਾਂਜੀ ਵੀਰ ਜੀ।
ਸ਼ੌਕੀਨੀ ਵਾਲੇ ਪਾਸਿਓਂ ਵੀ ਤਾਂ ਮੈਨੂੰ ਲੱਗਦਾ ਵੀ ਦੁੱਧ ਵਾਲਾ ਲੇਵਾ ਵੀ ਪੂਰਾ ਠੁਕਮਾ ਲੱਗਾ ਜੀ।
ਹਾਂਜੀ ਵੀਰੇ, ਜੰਮੀ ਬੜੀ ਬੜੀ ਆ ਆਪਣੇ। ਆਹ ਚੀਜ਼ ਵੇਖੋ, ਐ ਪੂਰੀ ਪੱਧਰ ਕੀਤਾ ਪਿਆ, ਨਾ ਇਹਦਾ ਪੁੜੇ ਟੁੱਟੇ ਦਾ ਪਤਾ ਲੱਗਿਆ ਤੇ ਨਾ ਇਹਦੇ ਬੱਝੇ ਦਾ ਪਤਾ ਲੱਗੇ।
ਸਹੀ ਹੈ, ਸਹੀ ਹੈ।
ਹਾਂਜੀ।
ਨਹੀਂ, ਚੰਗੀ ਸੰਭੀ ਆ ਬਾਈ।
ਹਾਂਜੀ ਹਾਂਜੀ ਵੀਰ ਜੀ।
ਸੇਵਾ ਕੀਤੀ ਅੱਗੋਂ ਜਿੱਥੋਂ ਵੀ ਚਲੋ ਆਈ ਆ, ਕਰਮਾਂ ਵਾਲੀ ਬਿਲਕੁਲ ਦੇਸੀ ਰਹੀ ਆ, ਪੂਰੀ ਰਾਜੀ ਆ, ਨਿੱਗਰ ਆ ਪੂਰੀ।
ਹਾਂਜੀ ਹਾਂਜੀ। ਉਹਨਾਂ ਨੇ ਮੈਂ ਆਪਣਾ ਸੰਧੂ ਸਾਹਿਬ 14 ਲੀਟਰ ਦੁੱਧ ਉਹਨਾਂ ਕਿਹਾ ਵੀ ਪਿਛਲੇ ਸੂਏ ਚ ਚੋਇਆ। ਠੀਕ ਹੈ ਜੀ। ਤੇ ਆਪਾਂ ਬਹੁਤਾ ਤੇ ਨਹੀਂ ਤੇ 14 ਲੀਟਰ ਤੋਂ ਤਾਂ ਨਹੀਂ ਵੀਰੇ ਮਰਦੀ ਏ।
ਠੀਕ ਹੈ ਜੀ।
ਬਾਕੀ ਵੀਰੇ ਅੱਗੇ ਸੇਵਾ ਸੰਭਾਲ ਦਾ ਜਿਹੜੇ ਘਰ ਜਾਂਦੀ ਆ ਉਹਦਾ ਉਹਨੂੰ ਪਤਾ ਉਹ ਕਿਹੜੇ ਹਿਸਾਬ ਨਾਲ ਕਰਦਾ।
ਬਿਲਕੁਲ ਜੀ ਬਿਲਕੁਲ। ਸਹੀ ਆ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਸੋ ਇੱਕ ਵਾਰੀ ਦੋਸਤੋ ਫੇਰ ਤੁਸੀਂ ਥੋੜਾ ਜਿਹਾ ਨਜ਼ਦੀਕੀ ਤੋਂ ਦੇਖੋ, ਆਹ ਕਰੋ ਚੈੱਕ। ਠੀਕ ਆ, ਆਹ ਲਓ ਜੀ। ਠੀਕ ਆ। ਸੋ ਕਾਫੀ ਵਧੀਆ ਅਡਰ ਆ ਦੋਸਤੋ, ਠੀਕ ਆ। ਜਿੰਨੀ ਸਿਫਤ ਕਰ ਲਓ ਅਡਰ ਵਾਲੇ ਪਾਸਿਓਂ ਉਨੀ ਥੋੜੀ ਆ, ਠੀਕ ਆ। ਤੇ ਸਿਫਤ ਦੋਸਤੋ ਚੰਗੇ ਪਸ਼ੂ ਦੀ ਜ਼ਰੂਰ ਕੀਤੀ ਜਾਂਦੀ ਆ, ਠੀਕ ਆ ਜੀ। ਸਲਾਹੁਤ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਠੀਕ ਆ। ਕਮੈਂਟਾਂ ਦੇ ਵਿੱਚ ਵੀ ਚੰਗਾ ਪਸ਼ੂ ਨਜ਼ਰ ਆਵੇ ਤੇ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। ਤੇ ਹਰਜੀਤ ਭਾਈ, ਕੀ ਮੁੱਲ ਕੀ ਲੈਣ ਦੇਣ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਏਡੀ ਮੱਝ ਦਾ ਤੇ ਭਾਵੇਂ 1.25 ਲੱਖ ਕਰ ਲਈਏ।
ਹਾਂਜੀ।
ਠੀਕ ਹੈ ਜੀ, ਪਰ ਆਪਾਂ ਵੀਰੇ ਜਾਇਜ਼ ਹੀ ਲਈ ਆ।
ਹਾਂਜੀ।
ਤੇ ਮੁੱਲ ਇੱਕ 5 ਆ ਤੇ ਲੱਖ ਚੋਂ ਮਾਣ ਤਾਨ ਵੀਰ ਜੀ ਕਰ ਦਾਂਗੇ।
ਲੱਖ ਦੇ ਵਿੱਚੋਂ ਮਾਣ ਤਾਨ।
ਹਾਂਜੀ, ਪੂਰਾ ਹੋਊਗਾ ਜੀ।
ਠੀਕ ਹੈ ਵੀਰੇ।
ਹਾਂਜੀ, ਬਾਕੀ ਵੀਰ ਜੀ ਆਪਣੇ ਪਿੱਛੇ ਦੀ ਤੇ ਥਣਾਂ ਦੀ ਆਪਣੀ ਮਤਲਬ ਗਰੰਟੀ ਹੋਊਗੀ।
ਹਾਂਜੀ।
ਪਿੱਛੇ ਦੀ ਆਪਣੀ 2 ਦਿਨ ਜਾ ਕੇ ਕਿਸੇ ਦੇ ਘਰ ਪਿੱਛਾ ਮਾਰੇ, ਵੀਡੀਓ ਬਣਾ ਕੇ ਆਪਣਾ ਡੰਗਰ ਚੜਾ ਕੇ ਵਾਪਸ ਲੈ ਆਵੇ। ਠੀਕ ਹੈ ਜੀ। ਥਣਾਂ ਦੀ ਵੀਰੇ ਇੱਥੇ ਤਿੱਪ ਕੇ ਰੀਹ ਨਾਲ ਭਰਾ ਕੇ ਲੈ ਕੇ ਜਾਵੇ, ਕਿਉਂਕਿ ਥਣ ਆਪਾਂ ਐ ਪ੍ਰੋਪਰ ਚੈੱਕ ਕੀਤੇ ਵੀ ਜੀ ਇਹਦੇ।
ਬਿਲਕੁਲ ਜੀ।
ਹਾਂ,
ਇਸ ਤੋਂ ਬਾਅਦ ਅਗਲੀ ਵੀਰ ਹਰਜੀਤ ਸਿੰਘ, ਅਗਲੀ ਆਪਣੇ ਕੋਲੇ ਝੋਟੀ ਆ, ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਸੂਆ ਪਹਿਲਾ ਲਾ ਲੇ ਕੋਈ ਵੀਰ, ਦੂਜਾ ਲਾ ਲੇ, ਤੇ ਛਿੱਗਾ ਵੀਰੇ ਜੇ ਪੂਰਾ ਨਹੀਂ ਕੀਤਾ ਇਹਨੇ।
ਹਾਂਜੀ। ਛੇਕ ਦੇ ਬਰਾਬਰ ਨਹੀਂ ਕੀਤੇ?
ਹਾਂ, ਨਹੀਂ, ਅਜੇ ਨਹੀਂ ਕੀਤੇ ਵੀਰੇ ਨੇ।
ਠੀਕ ਹੈ।
ਤੇ ਇਹਦਾ ਵੀਰੇ 1.5 ਮਹੀਨਾ ਹੋ ਗਿਆ ਸੂਈ ਨੂੰ। ਠੀਕ ਹੈ ਜੀ। 5 ਦਿਨ ਹੋ ਗਏ ਆ, ਡਾਇਮੰਡ ਦਾ ਹਰੀਕੇ ਦਾ ਟੀਕਾ ਭਰਿਆ।
ਜੀ।
ਠੀਕ ਹੈ, 2 ਦਿਨ ਟੀਕਾ ਰਖਾਇਆ ਜੋ, ਤੇ 9 ਤੋਂ ਬਾਹਰ ਦੁੱਧ ਆ। ਠੀਕ ਆ, 10 ਦਾ ਵਿਖਾਵਾ, 9 ਤੋਂ ਬਾਹਰ ਦੁੱਧ ਹੋਊ ਵੀਰ ਜੀ ਇਹਦਾ।
ਠੀਕ ਹੈ ਜੀ।
ਹਾਂਜੀ, ਜਿਹੜਾ ਆਪਣੇ ਘਰ ਉਹਨਾਂ ਚੋ ਲੈਣਾ।
ਬਲਕਿ 9 ਕਿਲੋ ਹਾਜ਼ਰ।
ਹਾਂ, 9 ਕਿਲੋ ਹਾਜ਼ਰ ਆ ਵੀਰੇ, 9 ਤੋਂ ਬਾਹਰ ਦੁੱਧ ਆ ਇਹਦਾ, 9 ਕਿਲੋ ਆਪਾਂ ਕਹਿੰਦੇ ਆ।
ਸੂਏ ਦੂਜੇ ਹੈ।
ਸੂਆ ਦੂਜਾ, ਤੇ ਇਹਦਾ ਵੀਰੇ ਮਤਲਬ ਥਾਪੀ ਤੇ ਮਿਲਦੀ ਜੋ।
ਥਾਪੀ ਤੇ।
ਠੀਕ ਹੈ ਜੀ।
ਹਾਂ
ਦੁੱਧ ਇਹਦਾ ਸੰਧੂ ਸਾਹਿਬ 13 ਲੀਟਰ ਸੀ।
ਹਾਂ।
ਬੱਚਾ ਮਰਨ ਤੋਂ ਬਾਅਦ ਵੀਰੇ 5 ਦਿਨ ਮੈਨੂੰ ਇਹਨੇ ਟੀਕੇ ਨਾਲ ਇੰਨਾ ਕੁ ਖਰਾਬ ਕੀਤਾ, ਖੁਰਲੀ ਦੇ ਚਾਰ ਚੁਫੇਰੇ ਆ ਜਾਂਦੀ ਏ।
ਤਾਂ ਪਸ਼ੂ ਕਰਦਾ ਹੀ ਹੈ ਜੀ ਬੱਚਾ ਮਰਨ ਤੋਂ ਬਾਅਦ ਐਵੇਂ ਭਾਵੇਂ ਕੋਈ ਵੀ ਹੋਵੇ।
ਹਾਂਜੀ, ਤੇ ਹਾਂਜੀ ਹਾਂਜੀ। ਤੇ ਹੁਣ ਵੀਰੇ ਥਾਪੀ ਤੇ ਆ, ਮਤਲਬ ਪਹਾੜਾ ਪਾ ਕੇ ਥੱਲੇ ਬਹਿ ਹੀ ਤੇ ਕਰਮਾਂ ਵਾਲੀ ਹਿਲਦੀ ਨਹੀਂ ਆ।
ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਇਹਨੂੰ ਵੀਰੇ 1.5 ਮਹੀਨਾ ਹੋ ਗਿਆ ਜੀ।
ਤੇ ਬੱਚੇ ਮਰੇ ਨੂੰ ਵੈਸੇ ਕਿੰਨਾ ਕੁ ਟਾਈਮ ਹੋ ਗਿਆ?
ਬੱਚੇ ਮੇਰੇ ਨੂੰ 20 ਦਿਨ ਹੋ ਗਏ ਵੀਰ ਜੀ।
ਫਿਰ ਪੂਰੀ ਟਿਕ ਗਈ ਆ ਵੈਸੇ ਪਹਾੜੇ ਵੰਡੇ ਚਾੜ ਦੇ।
ਆ ਬਿਲਕੁਲ ਟੇਕੀ ਵੀਰ ਜੀ, ਜਿਵੇਂ ਮਰਜ਼ੀ ਕੋਈ ਮਤਲਬ ਆ ਕੇ ਜਨਾਨੀ ਚੋਲੇ, ਬੰਦਾ ਚੋਲੇ, ਕੋਈ ਦਿੱਕਤ ਨਹੀਂ ਇਹੋ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਸੂਆ ਦੂਜਾ ਸੂਈ ਹੈ, ਡੇਢ ਕੁ ਮਹੀਨਾ ਉੱਚਾ ਸੂਆ ਹੈਗਾ। ਬੇਸ਼ੱਕ ਵੀਰਾਂ ਦਾ ਵੀ ਸੂਣ ਤੋਂ ਬਾਅਦ ਦੀ ਗੱਲ ਕਰੀਏ ਤਾਂ ਬੱਚਾ ਜਿੰਨਾ ਚਿਰ ਸੀਗਾ ਓਨਾ ਚਿਰ ਤੱਕ ਤਾਂ ਠੀਕ ਹੈ ਜੀ ਵਧੀਆ ਰਿਹਾ। ਬਾਕੀ ਬੱਚਾ ਮਰਨ ਤੋਂ ਬਾਅਦ ਕਈ ਵਾਰ ਪਸ਼ੂ ਜਿਹੜਾ ਦੋਸਤੋ ਪਤਾ ਹੀ ਹੈ, ਠੀਕ ਹੈ ਜੀ, ਖੁੰਝ ਜਾਂਦਾ ਹੈ, ਚਾਹੇ ਚੁਵਾਈ ਵਾਲੇ ਪਾਸਿਓਂ ਗੱਲ ਕਰ ਲਈਏ, ਖਾਣਾ ਪੀਣਾ ਵੀ ਕਈ ਪਸ਼ੂ ਛੱਡ ਜਾਂਦੇ ਆ, ਕਿਉਂਕਿ ਵੇਰਵਾ ਜਿਹੜਾ ਦੋਸਤੋ ਕਰ ਜਾਂਦਾ ਪਸ਼ੂ, ਠੀਕ ਹੈ।
ਧਿਆਨ ਨਾਲ ਭੱਜੇ ਨਾ।
ਆਹ ਦੇਖੋ, ਪਰ ਹੁਣ ਜਿਹੜੀ ਆ ਦੋਸਤੋ ਪਹਾੜੇ ਤੇ ਕਹਿ ਲਓ ਚਾਹੇ ਥਾਪੀ ਤੇ ਕਹਿ ਲਓ, ਬਿਲਕੁਲ ਜਿਹੜੀ ਟਿਕ ਚੁੱਕੀ ਹੈ, ਠੀਕ ਹੈ। ਰਾਣੇ ਬਾਈ ਥੋੜਾ ਹੌਲੀ ਤੋਰਨੀ ਇਹਨੂੰ। ਆਹ ਦੇਖੋ ਜੀ, ਠੀਕ ਆ। ਸੋ 9 ਕਿਲੋ ਦੀ ਮਿਲਕ ਕਪੈਸਿਟੀ ਜਿਹੜੀ ਦੋਸਤੋ ਅੱਜ ਹਾਜ਼ਰ ਆ, ਕੋਈ ਵੀਰ ਆਪਦੀ ਵੈਰੀਫਾਈ ਕਰ ਸਕਦਾ, ਤਸੱਲੀ ਕਰ ਸਕਦਾ। ਹੌਲੀ ਤੋਰ ਲਓ, ਰੋਕ ਲਓ, ਰੋਕ ਲਓ, ਚਲੋ ਤੋਰੋ।
ਇਧਰ ਇਧਰ ਇਧਰ।
ਓਕੇ ਹਰਜੀਤ ਭਾਈ, ਅੱਛਾ ਹੁਣ ਇਹਦਾ ਕੀ ਡਿਮਾਂਡ ਕੀ ਕਰਦੇ, ਮੁੱਲ ਕੀ ਰਹੂਗਾ?
ਇਹ ਵੀਰੇ ਜੇ ਤੇ ਮਤਲਬ ਆ ਬੱਚਾ ਹੁੰਦਾ ਤੇ 13 ਲੀਟਰ ਦੁੱਧ ਤੇ ਵੀਰੇ ਮੈਂ 70 ਬਾਹਰ ਵੇਚਣੀ ਸੀ, ਕਿਉਂਕਿ ਜਿਹੜੇ ਹਿਸਾਬ ਨਾਲ ਜੇ ਮੂੰਹ ਆ ਤੇ ਜਿਹੜੇ ਹਿਸਾਬ ਨਾਲ ਇਹਦਾ ਦੁੱਧ ਆ। ਤੇ ਹੁਣ ਵੀਰੇ ਮਤਲਬ ਆ ਮੁੱਲ 60 ਆ।
ਅੱਛਾ।
55 ਚੋਂ ਮਾਣ ਤਾਣ ਕਰ ਦਾਂਗੇ। ਹਾਂਜੀ।
ਤੇ 9 ਲੀਟਰ ਜਿੰਨਾ ਆਪਾਂ ਕਿਹਾ ਮਿਲ ਕੇ ਚਵਾਉਣਾ ਵੀ ਹੈਗਾ।
ਵੀਰੇ ਮੇਰੇ ਘਰ 2 ਟਾਈਮ, 3 ਟਾਈਮ, 4 ਟਾਈਮ ਜਿਵੇਂ ਮਰਜ਼ੀ ਤਸੱਲੀ ਕਰੇ।
ਠੀਕ ਹੈ ਜੀ।
9 ਤੋਂ ਦੁੱਧ ਬਾਹਰ ਹੋਊਗਾ ਵੀਰ ਜੀ, ਆਪਾਂ 9 ਕਹਿੰਦੇ ਆ।
60 ਦੇ ਵਿੱਚੋਂ ਮਾਣ ਤਾਨ ਹੋ ਜੂ?
60 ਵੀਰੇ ਮੁੱਲ ਆ, 55 ਚੋਂ ਮਾਣ ਤਾਨ ਕਰਾਂਗੇ।
55 ਚੋਂ?
ਹਾਂਜੀ ਵੀਰ ਜੀ।
55 ਚੋਂ ਮਾਣ ਤਾਨ ਭਰਾਵੋ ਹੋ ਜਾਊਗਾ, ਠੀਕ ਹੈ ਜੀ। 60,000 ਮੁੱਲ ਆ ਤੇ 55,000 ਦੇ ਵਿੱਚੋਂ ਮਾਣ ਤਾਨ, ਠੀਕ ਹੈ।
ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਾ ਵੀਰ ਜੀ ਇਹਨੂੰ, ਗਾਲੇ ਨਾਲ ਗਾਲਾ, ਮਗਲੇ ਨਾਲ ਐ ਪੋਲੀ ਰੂ ਵਰਗੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਬਾਕੀ ਕੋਈ ਵੀਰ ਆਣ ਕੇ ਤਸੱਲੀ ਕਰੇ, ਠੀਕ ਆ ਜੀ। ਸੋ ਪੂਰੀ ਇਹ ਝੋਟੀ ਆ ਦੋਸਤੋ, ਠੀਕ ਆ। ਬੱਚਾ ਵੀਰ ਨੇ ਦੱਸ ਹੀ ਦਿੱਤਾ, ਵੇਰਵਾ ਜਿੰਨਾ ਹੈਗਾ ਪੂਰੀ ਡਿਟੇਲ ਮੈਂਸ਼ਨ ਕਰ ਦਿੱਤੀ ਆ। ਸੋ ਜਿਹਦੇ ਵੀਰ ਦੇ ਬਿਲਕੁਲ ਸਮਝ ਵਿੱਚ ਆਊਗੀ, ਭਾਅ ਪੜਤੇ ਚ ਆਊਗੀ, ਉਹ ਤੁਸੀਂ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲਦੇ ਪਏ ਨੇ। ਇਸ ਤੋਂ ਬਾਅਦ ਵੀਰ ਹਰਜੀਤ ਸਿੰਘ, ਅਗਲੀ ਆਪਣੇ ਕੋਲ ਇਹ HF breed ਆ ਗਈ।
ਹਾਂਜੀ ਵੀਰ ਜੀ, ਇਹ HF ਵੈੜ ਆ।
ਅੱਛਾ ਜੀ।
ਪਹਿਲਾ ਸੂਆ ਵੀਰ ਜੀ।
ਠੀਕ ਆ।
ਹਾਂਜੀ।
ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵੀਰੇ ਮਤਲਬ ਗੱਭਣ ਆਏ।
ਇਹ ਗੱਭਣ ਹੈ?
ਹਾਂਜੀ, ਇਹ ਗੱਭਣ ਆ।
ਅੱਛਾ।
ਤੇ ਦਿਨ ਵੀਰੇ ਇਹਦੇ ਮੇਰੇ 5-7 ਲੈ ਜਾਣੇ ਜੇ ਨੇ।
ਲੈ ਜੂਗੀ।
ਹਾਂਜੀ ਹਾਂਜੀ।
ਸੂਆ ਦੂਜਾ ਸੂੰਦੀ ਪਈ ਆ?
ਬਾਕੀ ਹਾਂਜੀ।
ਦੂਜਾ ਸੂੰਦੀ ਆ ਸੂਆ?
ਨਹੀਂ, ਪਹਿਲਾ ਸੂਆ ਵੀਰ ਜੀ।
ਪਹਿਲਣ ਨੇ?
ਹਾਂਜੀ, ਪਹਿਲਣ ਆ ਵੀਰ ਜੀ।
ਠੀਕ ਆ।
ਹਾਂਜੀ।
ਲਓ ਜੀ, ਪਹਿਲਾ ਸੂਆ ਦੋਸਤੋ ਇਹ ਵੈੜ ਸੂਣ ਜਾ ਰਹੀ ਆ ਤੇ ਰੰਗ ਜਿਹੜਾ ਬਿਲਕੁਲ ਡੱਬ ਹੈਗੇ ਆ, ਬਲੈਕ ਵਾਈਟ। ਤੇ ਡੱਬ।
ਬਾਕੀ ਵੀਰੇ ਸੀਲ ਸਾਊ ਬੜੀ ਆ, ਇਹ ਨਹੀਂ ਆ ਕਿ ਪਹਿਲਣ ਕਿੱਦਾਂ ਵੀ ਆ ਤੰਗ ਕਰੂਗੇ। ਆ ਵੇਖੋ, ਜਿਵੇਂ ਮਰਜ਼ੀ ਥੱਲੇ ਬਹਿ ਗਏ, ਭਾਵੇਂ ਕੋਈ ਧਾਰਾਂ ਮਾਰੀ ਜਾਵੇ, ਕੁੱਖ ਨਹੀਂ ਆਂਦੀ।
ਆਹ ਕਰੋ ਚੈੱਕ ਜੀ।
ਟੇਪਾ ਵੀਰੇ ਅਰੇ ਗੂੰਦੀ ਆ ਸੁੱਖ ਨਾਲ
ਬਿਲਕੁਲ।
ਸਾਰਿਆਂ ਥਣਾਂ 'ਚ, ਜਿਵੇਂ ਮਰਜ਼ੀ ਕੋਈ ਚੈੱਕ ਕਰੇ।
ਬਿਲਕੁਲ ਬਿਲਕੁਲ। ਚਿੱਪਣ ਤੇ ਵੀ ਜਿਹੜਾ ਦੋਸਤੋ ਹਜੇ ਠੀਕ ਆ ਬੌਲਾ ਨਹੀਂ ਭੰਨਿਆ ਗਿਆ, ਗੂੰਦ ਹੀ ਆਉਂਦੀ ਆ। ਤਾਂ ਦਿਨ ਫਿਰ ਅੰਦਾਜ਼ਨ ਹੈਗਾ ਵੀ ਸਹੀ ਹੈ ਜੇ ਵੀ 10 ਦਿਨਾਂ ਤੋਂ ਉੱਪਰ ਲੈ ਜਾਊਗੀ?
ਵੀਰੇ 8 ਆਪਾਂ ਨੂੰ ਕਹਿ ਉਹਨੇ 7-8 ਦਿਨ ਤੇ ਬਾਕੀ ਮੈਨੂੰ ਲੱਗਦਾ ਕਿ ਵੀਰੇ ਜਿਹੜੇ ਹਿਸਾਬ ਨਾਲ ਆਪਣਾ ਆਉਣ ਡਿਆ ਵਾ, ਇਹ ਦਿਨ ਇਹਨੇ 10 ਤੋਂ ਬਾਹਰ ਹੀ ਲੈ ਜਾਣੇ ਆ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਬਾਕੀ ਢਿੱਲਾਂ ਢੁੱਲਾਂ ਬਥੇਰੀਆਂ, ਚੱਡਾ ਗਾਂਹ ਨੂੰ ਬਥੇਰਾ ਵੀਰੇ ਨੇ ਮਾਰਿਆ, ਇੱਥੋਂ ਤੱਕ ਤੇ ਲੈ ਗਈ ਆ, ਤੇ ਪਿੱਛੇ ਨੇ ਢਿੱਲਾਂ ਢੁੱਲਾਂ ਕੱਢਣੀਆਂ ਅਜੇ ਨੇ।
ਬਿਲਕੁਲ ਜੀ, ਬਿਲਕੁਲ।
ਸੋ ਬਾਕੀ ਦੋਸਤੋ ਬਣਦੀ ਪਈ ਆ, ਜਿੰਨਾ ਪੂਰਾ ਮੁਕੰਮਲ ਲੇਵਾ ਬਣਾ ਕੇ ਤਿਆਰ ਕਰ ਲੂਗੀ। ਦਿਨ ਹਜੇ ਪਏ ਆ 10 ਕੁ ਦਿਨ, ਅਪਰੋਕਸੀਮੇਟਲੀ 10 ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਕਰੇ। ਆਹ ਦੇਖੋ ਜੀ, ਠੀਕ ਆ। ਸੋ ਹਾਈਟ ਕੱਦ ਕੋਈ ਵੀਰ ਮੀਡੀਅਮ ਅਕਾਊਂਟ ਕਰ ਲੇ, ਕਿਉਂਕਿ ਵੱਛੀ ਨਵੀਂ ਆ, ਪਹਿਲਣ ਵੱਛੀ, ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ। ਤੇ ਨਾਰਮਲੀ ਇੱਕ ਗੱਲ ਕਰ ਲਈਏ ਦੋਸਤੋ, ਦੂਜੇ ਸੂਏ ਤੀਜੇ ਸੂਏ ਤੱਕ ਜਾਂਦੇ ਪਸ਼ੂ ਨਾਰਮਲੀ ਭਰਦਾ ਹੈ, ਠੀਕ ਆ ਜੀ, ਵੱਧਦਾ, ਤੇ ਉਸ ਅਕੋਰਡਿੰਗ ਤੁਸੀਂ ਦੇਖ ਸਕਦੇ ਜੇ ਵੱਛੀ ਨੇ ਬਿਲਕੁਲ ਪਹਿਲਾ ਸੂਆ ਸੂਣਾ ਹੈਗਾ। ਵੀ ਠੰਡੀ ਧੀਰੀ ਆ ਪੂਰੀ, ਵੈਸੇ ਤੋਰਾ ਤੂਰਾ ਬਿਲਕੁਲ ਸਲੋ ਆ। ਠੀਕ ਆ। ਹਰਜੀਤ ਵੀਰੇ, ਕਿੰਨਾ ਮੁੱਲ ਰਹੂਗਾ ਇਹਦਾ, ਕੀ ਲੈਣ ਦੇਣ?
ਥਣ ਭਾਂਡਾ ਚੰਗਾ ਵੀਰੇ, ਆਪਾਂ ਉਮੀਦ ਕਰ ਸਕਦੇ ਹਾਂ 15 18 ਦਊਗੀ, ਹੈ ਕਿ ਨਹੀਂ?
ਹਾਂਜੀ।
ਇਹਦਾ ਵੀਰੇ ਮੁੱਲ ਆ 55 ਤੇ 52 ਦੇ ਵਿੱਚੋਂ ਮਾਣ ਤਾਣ ਕਰ ਦਾਂਗੇ ਵੀਰ ਜੀ।
52 ਚੋਂ 50 ਦੇ?
50 ਦੀ ਛੱਡ ਦਾਂਗੇ ਵੀਰ ਜੀ। ਹਾਂਜੀ,
ਉਹਦੇ ਚੋਂ ਵੀ ਹੋ ਜੂਗੀ ਮਾਣ ਤਾਨ?
ਹੋ ਜਾਊਗਾ ਵੀਰ ਜੀ।
ਲਓ ਵੀ
ਹਜ਼ਾਰ ਹੋਰ, 49,000 ਦੀ।
ਹਜ਼ਾਰ ਹੋਰ। ਆ ਭਰਾ ਆ ਗਿਆ ਸਾਡਾ ਗੁਰਜੰਟ ਸਿੰਘ। ਹੈਂ? ਇਹ ਮਾਨਤਾਨ ਮੈਨੂੰ ਤਾਂ ਵੀ ਇਹ ਸਪੈਸ਼ਲ ਆਇਆ ਮਾਨਤਾਨ ਕਰਾਂ ਨਾ।
ਇਹ ਵੀਰ ਨੂੰ ਮੈਂ ਕਹਿਣ ਡਿਆ ਵੀਰ ਆ ਮਾਨਤਾਨ, ਹਾਂਜੀ ਮੈਂ ਵੀਰ ਨੂੰ ਕਹਿਣ ਡਿਆ ਮਾਣ ਤਾਣ ਕਰ, ਵੀਰ ਮੈਨੂੰ ਆ ਵੀ ਕਰਨਾ ਪੈਣ ਡਿਆ, ਆਉਂਦਾ ਹੀ ਨਹੀਂ ਆ ਤੇ ਸੰਗੀ ਜਾਂਦਾ।
ਅੱਛਾ ਜੀ, ਲੈ ਵੀ ਠੀਕ ਆ। ਤੇ ਕਾਫੀ ਵੀਰ ਨੇ ਪਸ਼ੂ ਵੇਚੇ ਆ ਗੁਰਜੰਟ ਸਿੰਘ ਨੇ, ਸੁਹਾਵੇ ਵਾਲੇ ਨੇ, ਸੋ ਉਹ ਵੀ ਨਾਲ ਸੀਗਾ ਦੋਸਤੋ। ਤੇ 49,000 ਦੇ ਵੀਰਾਂ ਦਾ ਵੀ 1000 ਹੋਰ ਛੱਡ ਦਾਂਗੇ, ਠੀਕ ਆ, 49,000 ਦੀ। ਤੇ ਵੈੜ ਦੋਸਤੋ ਤੁਸੀਂ ਵੇਖ ਲਓ, ਬੰਨੀ ਥੰਨੀ ਹੈ ਜੇ ਪੂਰੀ, ਆਸ ਉਮੀਦ ਹੈਗੀ ਹੈ ਵੀ ਲੇਵਾ ਦੋਸਤੋ ਹੋਰ ਬਣਾਊਗੀ, ਠੀਕ ਆ ਜੀ, ਕਿਉਂਕਿ ਅਜੇ ਦਿਨਾਂ ਦੇ ਹਿਸਾਬ ਨਾਲ ਪਸ਼ੂ ਨੇ ਵੇਖੋ ਕਿੱਥੇ ਜਾ ਕੇ ਸਟਾਪ ਕਰਦਾ। ਲਓ ਜੀ, ਅਗਲੇ ਪਾਸੇ ਇੱਕ ਬਿਲਕੁਲ ਬਲੈਕ ਰੰਗ ਦੇ ਵਿੱਚ ਵੈੜ ਆ, ਇਹ ਵੀ HF ਆ ਗਈ ਹੈ।
ਇਹ HF ਹੀ ਲਾ ਲਓ ਵੀਰੇ। ਇਹ ਨਾ ਆਪਾਂ ਮਤਲਬ ਸੰਧੂ ਸਾਹਿਬ 3 ਕੁ ਮਹੀਨੇ ਪਹਿਲਾਂ ਆਪਾਂ ਜਿਹੜੀ ਵੀਡੀਓ ਪਾਈ ਸੀ ਨਾ, ਪਹਿਲੀ ਵੀਡੀਓ ਆਪਣੀ ਐ ਘਰ ਤੋਂ, ਉਹਦੇ ਵਿੱਚ ਆਪਾਂ ਇਹ ਗਾਂ ਪਾਈ ਸੀ, ਠੀਕ ਆ।
ਹਾਂਜੀ, ਠੀਕ ਹੈ।
52 55 ਹਜ਼ਾਰ ਦੀ ਉਹਦੇ ਵਿੱਚ ਇਹ ਪਈ ਆ, ਸੱਜਰ ਸੂਈ ਸੀ। ਮਤਲਬ ਮੈਂ ਇਹ ਗੱਲ ਤਾਂ ਮੈਂਸ਼ਨ ਕਰਨ ਡਿਆ ਵੀਰੇ, ਕੋਈ ਕਹਿ ਜਾਂਦਾ ਕਿ ਪਤਾ ਨਹੀਂ ਤੋਕੜਿਆ ਇਹਨੂੰ ਸਾਲ ਹੋ ਗਿਆ ਸੂਈ ਨੂੰ, ਇਹ ਵੀਰੇ 4 ਮਹੀਨਿਆਂ ਦੀ ਸੂਈ ਆ, ਠੀਕ ਹੈ ਜੀ।
ਜੀ,
ਉਦੋਂ 15-20 ਦਿਨਾਂ ਦਾ ਬੱਚਾ ਸੀ ਉਦੋਂ ਜਦੋਂ ਆਪਾਂ ਮਗਰ ਵੱਛੀ ਸੀ ਇਹਦੇ, ਵੱਛੀ ਮਰੀ ਹੋਈ ਆ, ਹੁਣ ਵੀਰੇ ਤੋਕੜੇ ਆ, ਠੀਕ ਹੈ ਜੀ।
ਬਿਲਕੁਲ।
ਉਦੋਂ ਇਹਦੇ ਥੱਲੇ ਵੀਰੇ ਆਪਾਂ 17 ਲੀਟਰ ਦੁੱਧ ਕਿਹਾ ਸੀ, ਅੱਜ ਇਹ ਵੇਲੇ ਵੀਰੇ 9-10 ਲੀਟਰ ਦੁੱਧ ਆ। ਤੇ ਇੱਕ ਇਹਦੀ ਬਾਜੇ ਲੱਗੀ ਆ ਵੀ ਜਿਹੜਾ ਬਹਿਣੀ ਵਾਲੇ ਬੰਦੇ ਦਾ ਥਣ ਆ ਨਾ ਵੀਰੇ ਅਗਲਾ, ਉਹਦੇ ਵਿੱਚ ਧਾਰਾਂ ਰਹਿ ਗਈਆਂ ਗਿਣਤੀ ਦੀਆਂ।
ਅਗਲੇ ਥਣ?
ਹਾਂਜੀ।
ਠੀਕ ਆ ਜੀ।
ਤਿਲ ਲਾ ਲਓ ਜਾਂ ਉਦਾਂ ਲਾ ਲਓ, ਇਹ ਚ ਧਾਰਾਂ ਵੀਰੇ ਗਿਣਤੀ ਦੀਆਂ। ਠੀਕ ਹੈ ਜੀ। ਬਾਕੀ ਥਣ ਬਿਲਕੁਲ ਓਕੇ ਆ, ਪਰ ਅਗਲੇ ਥਣ ਦੇ ਵਿੱਚ ਇਹ ਮਤਲਬ ਆ 10 ਧਾਰਾਂ ਲਾ ਲਓ, 15 ਧਾਰਾਂ ਲਾ ਲਓ।
ਠੀਕ ਆ, ਬਾਕੀ ਤਿੰਨੇ ਪ੍ਰੋਪਰ?
ਬਾਕੀ ਤਿੰਨੇ ਪ੍ਰੋਪਰ ਆ ਵੀਰ ਜੀ, ਕਿਉਂਕਿ ਮੈਂ 2 ਦਿਨ ਵਪਾਰੀਆਂ ਵਾਲਾ ਕੰਮ ਨਹੀਂ ਹੈ ਕਿ 2 ਦਿਨ ਮੈਂ 4 ਦਿਨ ਨਾ ਚੋਵਾਂ ਤੇ ਮੁੜ ਕੇ ਉਹ ਕੰਮ ਗਲਤ ਹੋ ਜਾਂਦਾ ਵੀਰ ਜੀ। ਆਪਾਂ ਪਹਿਲਾਂ ਮੈਂਸ਼ਨ ਕੀਤੀ ਹੈ, ਕੁਝ ਧਾਰਾਂ 15 ਜਾਂ 10 ਹੋਣਗੀਆਂ।
ਹਰਜੀਤ ਵੀਰੇ, ਪੈਸੇ ਲਾਉਣੇ ਆ ਸਾਰਿਆਂ ਨੇ।
ਹਾਂਜੀ ਵੀਰ ਜੀ।
ਆਪਾਂ ਪੈਸੇ ਖਰਚ ਕਰਕੇ ਲਿਆਈਦਾ।
ਜੀ।
ਤੇ ਜੇਕਰ ਜਿਹੜਾ ਤਿਲ ਹੋਵੇ ਉਹਨੂੰ ਤਿਲ ਮੰਨ ਕੇ ਲੈ ਲਈਦਾ, ਤੇ ਜਿਹੜਾ ਅੱਗੋਂ ਤਿਲ ਹੋ ਗਿਆ ਉਹਨੂੰ ਤਿਲ ਮੰਨ ਕੇ ਦੇਣਾ ਚਾਹੀਦਾ।
ਜੀ ਜੀ ਜੀ।
ਚਲੋ ਦੋ ਚਾਰ ਧਾਰਾਂ ਆਉਂਦੀਆਂ, ਪਰ ਉਹਦਾ ਮੇਨਸ ਕੋ ਨਹੀਂ ਹੈਗਾ ਮਤਲਬ।
ਹਾਂਜੀ। ਤੇ 1 ਮਹੀਨਾ ਹੋ ਗਿਆ ਵੀਰੇ ਨੂੰ AI ਹੋਈ ਨੂੰ। ਤੇ ਤਰੀਕ ਮੈਂ ਲਿਖੀ ਆ, ਮੈਂ ਹੁਣ ਕਾਪੀ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਮੈਂ ਜਿਹੜੇ ਵੀ ਡੰਗਰ ਆਪਣੇ ਮੈਂ ਕੋਈ ਆਉਂਦਾ ਮੈਂ ਤਰੀਕ ਲਿਖਦਾ ਵੀਰੇ। ਠੀਕ ਹੈ ਜੀ। ਤਰੀਕ ਲਿਖੀ ਆ, ਉਹ ਨਾਲ ਬਕਾਇਦਾ ਦੱਸੀ ਜਾਓ ਜਿਹੜੇ ਵੀਰ ਨੇ ਇਹਦੀ ਬਾਰੇ ਡਿਟੇਲ ਪੁੱਛਣੀ ਆ।
ਠੀਕ ਹੈ।
ਤੇ ਇਹਨੂੰ ਵੀਰੇ ਮਤਲਬ ਦੁੱਧ 9 ਲੀਟਰ, 8 ਲੀਟਰ, 9 ਲੀਟਰ ਇੰਨਾ ਵਾ।
ਠੀਕ ਹੈ।
ਇਹ ਤੋਂ ਵੱਧ ਨਹੀਂ ਆਇਆ ਵੀਰੇ। ਨਾ ਪਾਈਦਾ ਵੰਗਾ, ਨਾ ਪਾਈਦਾ ਪਹਾੜਾ, ਬਾਲਟੀ ਲੈ ਕੇ ਸਿੱਧਾ ਥੱਲੇ ਬਈਦਾ।
9 ਕਿਲੋ ਤਾਂ ਹੈਗਾ।
ਹਾਂਜੀ, 8-9 ਲੀਟਰ ਦੁੱਧ ਆਰਾਮ ਨਾਲ ਦੋਵਾਂ ਟਾਈਮਾਂ ਦਾ ਹੋਊਗਾ ਜੀ।
ਸੂਈ ਮਤਲਬ ਕਿ 2.5-3 ਕੁ ਮਹੀਨੇ ਆਪਾਂ
ਨਹੀਂ ਵੀਰੇ, 4 ਮਹੀਨਾ ਇਹਨੂੰ ਆਪਣਾ ਸੂਈ ਨੂੰ ਹੋ ਗਿਆ ਇਹਨੂੰ।
4 ਕੁ।
ਠੀਕ ਹੈ ਜੀ। ਆਪਾਂ ਉਦੋਂ ਪਾਈ ਸੀ, ਉਦੋਂ ਇਹ 15-20 ਦਿਨਾਂ ਦੀ ਸੂਈ ਸੀ। ਅੱਜ ਆਪਾਂ 4 ਮਹੀਨੇ ਮੰਨ ਸਕਦੇ ਵੀ ਇਹਨੂੰ ਸੂਈ ਨੂੰ ਹੋ ਗਈ ਹੈ ਜੀ।
ਬਿਲਕੁਲ।
ਹਾਂ, ਚਾਰੇ ਥਣ ਪੂਰੇ ਵਗਦੇ ਆ ਨਾ, ਜਿੱਥੋਂ ਲਿਆਂਦੀ ਆ, ਆਪਣੇ ਰਿਸ਼ਤੇਦਾਰਾਂ ਕੋਲ ਆਈ ਆ।
ਹਾਂਜੀ।
ਉਹਨਾਂ ਨੇ ਪਹਿਲਾਂ ਮੈਂਸ਼ਨ ਕੀਤਾ ਵੀ ਉਹਨੂੰ ਚੌਲ ਨਹੀਂ ਪਾਉਣੇ ਵੀਰੇ, ਮੇਰੇ ਕੋਲ ਚੌਲ ਪੈ ਗਏ ਇਹਨੂੰ।
ਤੇ ਹੁਣ 8-9 ਕਿਲੋ ਧਾਰਾਂ ਜਿਹੜੀਆਂ ਦੇ ਥੱਲੇ ਮੌਜੂਦ ਆ।
ਸੰਧੂ ਸਾਹਿਬ, ਇਹ ਵੈੜ ਨਾ ਆਪਣੇ ਰਿਸ਼ਤੇਦਾਰਾਂ ਕੋਲ ਆਈ ਆ, ਸੂਆ ਇਹਦਾ ਤੀਜਾ ਵੀਰ ਜੀ। ਠੀਕ ਹੈ ਜੀ। ਉਹਨਾਂ ਨੇ ਮੈਨੂੰ ਪਹਿਲਾਂ ਵੀਰੇ ਗੱਲ ਕਹੀ ਕਿ ਇਹਨੂੰ ਮਤਲਬ ਆ ਚੌਲ ਨਹੀਂ ਵਿਖਾਉਣੇ। ਠੀਕ ਹੈ ਜੀ। ਚੌਲ ਵਿਖਾਉਣ ਦੇ ਨਾਲ ਇਹਨੂੰ ਜ਼ਹਿਰਬਾਦ ਦੀ ਸ਼ਿਕਾਇਤ ਆਉਂਦੀ ਆ। ਵੀਰ ਇਹਨੂੰ ਮਤਲਬ ਪੁੱਠੇ ਚੌਲ ਚੂਲ ਆਏ ਆ ਤੇ ਇਹਨੇ ਨਾ ਉਰਲੇ ਨੇ ਬਹਿਣੀ ਵਾਲੇ ਬੰਨੇ ਦੇ ਦੋਵੇਂ ਥਣ ਜਿਹੜੇ ਸੀ ਨਾ, ਉਹ ਮਤਲਬ ਬੰਦ ਹੋ ਚੱਲੇ ਸੀ। ਤੇ ਜਿਹੜਾ ਮਗਰਲਾ ਉਹਦੇ ਪ੍ਰੋਪਰ ਵਧੀਆ ਚੱਲ ਗਿਆ ਤੇ ਗਾਲੇ ਦੇ ਵਿੱਚ ਮਤਲਬ ਜਿਹੜੀਆਂ ਉਹ ਧਾਰਾਂ 15 ਕੀ ਰਹਿ ਗਈਆਂ।
ਸਹੀ ਹੈ।
ਹਾਂਜੀ।
ਠੀਕ ਆ, ਤੇ ਅੱਜ ਕੀ ਮੁੱਲ ਕਰਦੇ ਆ ਭਰਾ ਇਹਦਾ?
ਅੱਜ ਮੁੱਲ ਵੀਰੇ ਦਾ ਮਤਲਬ ਆ ਮੁੱਲ 22,000 ਆ, 20,000 ਚੋਂ ਮਤਲਬ ਮਾਣ ਤਾਨ ਕਰ ਦਾਂਗੇ।
20 ਦੇ ਵਿੱਚੋਂ?
ਹਾਂ, ਮਾਣ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਹੈ ਤੀਜੇ ਸੂਏ ਸੀ ਹਨਾ?
ਤੀਜਾ ਸੂਆ ਵੀਰ ਜੀ।
ਠੀਕ ਹੈ ਜੀ। ਅੱਗੇ ਬਣੀ ਮਹੀਨੇ ਦੀ ਹੈਗੀ ਹੈ?
ਇੱਕ ਮਹੀਨੇ ਦੀ ਬਣੀ ਆ ਵੀਰੇ। ਤਰੀਕ ਮੈਂ ਹੁਣ ਮਤਲਬ ਇੱਕ ਮਹੀਨਾ ਤੁਸੀਂ ਮੰਨ ਕੇ ਚੱਲੋ, ਜਾਂ 1, 2, 4 ਦਿਨ ਉਧਰ ਹੋਣਗੇ ਜਾਂ ਉਧਰ ਹੋਣਗੇ, ਮੈਂ ਨਾਲ ਜਿਹੜੇ ਵੀਰ ਨੇ ਡਿਟੇਲ ਲੈਣੀ, ਮੈਂ ਉਹਨੂੰ ਨਾਲ ਮੈਂਸ਼ਨ ਪੂਰੀ ਤਰੀਕ ਦਊਂਗਾ।
ਠੀਕ ਆ।
ਹਾਂਜੀ।
ਸੋ ਦੋਸਤੋ, ਵੀਰ ਨੋਟ ਜ਼ਰੂਰ ਕਰਾ ਦੂਗਾ, ਠੀਕ ਆ। ਨੀਅਰ ਇੱਕ ਮੰਥ ਦੇ ਬਿਲਕੁਲ ਜਿਹੜਾ ਹੋ ਗਿਆ AI ਹੋਈ ਨੂੰ ਡਨ, ਠੀਕ ਆ। ਬਾਕੀ ਵੇਰਵਾ ਜ਼ਰੂਰ ਪਾ ਦਿੱਤਾ, ਸੋ ਅੱਗੇ ਕੋਈ ਨਿਕਲ ਆਵੇ ਕਿਸੇ ਵੀਰ ਦਾ ਲੱਕ ਆ। ਸੋ 20-21 ਹਜ਼ਾਰ ਦਾ ਸੌਦਾ, ਸੋ ਘਰ ਆਣ ਕੇ ਤੁਸੀਂ ਇੱਕ ਵਾਰੀ ਤਸੱਲੀ ਕਰ ਲਿਓ। ਤਿੰਨ ਥਣ ਪੂਰੇ ਵਰਤੇ ਆ। ਬਹਿਣੀ ਵਾਲਾ ਜਿਹੜਾ ਦੋਸਤੋ, ਇੱਕ ਬਹਿਣੀ ਤੋਂ ਜਿਹੜਾ ਅਗਲਾ ਥਣ।
ਬਾਕੀ ਵੀਰੇ ਦੁੱਧ ਇਹਦਾ ਮੱਝਾਂ ਵਰਗਾ ਜੋ 4.5, 5 ਫੈਟ ਦੇ ਆਉਂਦੀ ਜੋ।
ਠੀਕ ਹੈ ਜੀ।
ਕਿਉਂਕਿ ਆਪਾਂ ਘਰ ਇਹੀ ਵਰਤਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਅੱਛਾ ਵੀਰ ਹਰਜੀਤ ਸਿੰਘ, ਪਸ਼ੂ ਅੱਜ ਇਹੋ ਸੀ ਆਪਣੇ ਕੋਲ?
ਹਾਂਜੀ ਵੀਰ ਜੀ।
ਠੀਕ ਹੈ, ਤੇ ਦਈਏ ਨੰਬਰ ਆਪਣੇ ਕੰਟੈਕਟ।
ਹਾਂਜੀ ਵੀਰ ਜੀ, ਨੰਬਰ ਆਪਣਾ ਵੀਰ ਜੀ 73475 70164, ਤੇ ਇੱਕ ਨੰਬਰ ਹੋਰ ਆ 98151 70164।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਜੀਤ ਸਿੰਘ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਤਿ ਸ੍ਰੀ ਅਕਾਲ ਜੀ ਸੰਗਤੋ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।